ਫਿਰੋਜ਼ਪੁਰ 'ਚ ਦੇਰ ਸ਼ਾਮ ਲੁੱਟ ਦੀ ਨੀਅਤ ਨਾਲ ਨਾਮੀ ਡਾਕਟਰ ਤੇ ਚਲਾਈਆਂ ਗੋਲੀਆਂ, ਡਾਕਟਰ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਕਰਵਾਇਆ ਦਾਖਲ। ਮੌਕੇ ਤੇ ਪੁਲਿਸ ਪਹੁੰਚ ਕੇ ਕਰ ਰਹੀ ਹੈ ਜਾਂਚ। ਫਿਰੋਜ਼ਪੁਰ ਸ਼ਹਿਰ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦੀ ਘਟਨਾ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਫਿਰੋਜ਼ਪੁਰ ਸ਼ਹਿਰ ਦੇ ਬਾਬਾ ਰਾਮ ਲਾਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇੱਕ ਕਲੋਨੀ ਵਿੱਚ ਇੱਕ ਡਾਕਟਰ ਕੋਲੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਲੁੱਟ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਦੌਰਾਨ ਲੁਟੇਰਿਆਂ ਵੱਲੋਂ ਡਾਕਟਰ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੌਰਾਨ ਡਾਕਟਰ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰ ਜੇਰੇ ਇਲਾਜ ਅਧੀਨ ਚੱਲ ਰਿਹਾ ਹੈ। ਇਹ ਘਟਨਾ 8:30 ਤੋਂ ਲੈ ਕੇ 8:45 ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਹਮਲਾਵਰਾਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਪਰਿਵਾਰ ਨੂੰ ਭਰੋਸਾ ਵੀ ਦਿੱਤਾ ਜਾ ਰਿਹਾ ਹੈ। ਆਓ ਜਾਣਦੇ ਹਾਂ ਡੀਐਸਪੀ ਸੁਖਵਿੰਦਰ ਸਿੰਘ ਦਾ ਕੀ ਕਹਿਣਾ ਹੈ।
ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, 44 ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, BMS ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ, ਜਿਹੜੀ ਗੋਲੀ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, BMS ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹਦੇ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ।